ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABE DI AWAZ, ਮੈਂ ਰਾਜਕੁਮਾਰ ਰਾਜੂ। ਹਲਕਾ ਇੰਚਾਰਜ ਜੀਤ ਲਾਲ ਭੱਟੀ ਨੇ ਆਦਮਪੁਰ ਦੇ ਪਿੰਡ ਡਰੋਲੀ ਖੁਰਦ, ਚੂਹੜਵਾਲੀ ਤੇ ਸਿਕੰਦਰ ਪੁਰ ਚ ਕੀਤਾ ਸੜਕਾਂ ਬਣਾਉਣ ਦਾ ਰਸਮੀ ਉਦਘਾਟਨ। ਪਿੰਡ ਡਰੋਲੀ ਖੁਰਦ ਦੇ ਜਰਨੈਲ ਸਿੰਘ ਸੀਨੀਅਰ ਆਗੂ ਆਮ ਆਦਮੀ ਪਾਰਟੀ ਨੇ ਕੀਤਾ ਹਲਕਾ ਇੰਚਾਰਜ ਜੀਤ ਲਾਲ ਭੱਟੀ, ਚੇਅਰਮੈਨ ਪਰਮਜੀਤ ਸਿੰਘ ਰਾਜਵੰਸ਼ ਤੇ ਜ਼ਿਲ੍ਹਾ ਸਕੱਤਰ ਦਲਜੀਤ ਸਿੰਘ ਮਨਿਹਾਸ ਦਾ ਧੰਨਵਾਦ।
ਔਰ ਸਰਕਾਰ ਦੇ ਨੁਮਾਇੰਦੇ
ਆਓ ਦੇਖਦੇ ਹਾਂ ਆਦਮਪੁਰ ਤੋਂ ਮਨਦੀਪ ਕੌਰ ਸਿੱਧੂ ਦੀ ਵਿਸ਼ੇਸ਼ ਰਿਪੋਰਟ।
ਜੋ ਸੜਕ ਸੀ, ਅੱਜ ਉਹਦਾ ਕੰਮ ਚਾਲੂ ਕਰਾਉਣ ਵਾਸਤੇ ਆਏ ਆ, ਕਿਉਂਕਿ ਪਿੰਡ ਦੀ ਮੰਗ ਸੀ ਕਿ ਆਹ ਸੜਕ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਬਣਾਈ ਜਾਵੇ। ਪੰਜਾਬ ਸਰਕਾਰ ਇਸ ਗੱਲ ਨੂੰ ਬਹੁਤ ਹੀ ਗਹਿਰਾਈ ਦੇ ਨਾਲ ਲੈਂਦੀ ਆ ਕਿ ਜਿਹੜੀਆਂ ਸੜਕਾਂ ਪਿੰਡਾਂ ਨੂੰ ਮੇਨ ਸੜਕ ਦੇ ਨਾਲ ਜੋੜਦੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ। ਅੱਜ ਆਪਾਂ ਉਸ ਕੜੀ ਦੇ ਤਹਿਤ ਇਹ ਸੜਕ ਦਾ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਹੋਰ ਵੀ ਡਿਵੈਲਪਮੈਂਟ ਦੇ ਕੰਮ ਜਿੰਨੇ ਵੀ ਪਿੰਡ ਦੇ ਆ, ਸਾਡੇ ਨਾਲ ਅਫਸਰ ਆਏ ਆ BDO block ਤੋਂ, ਉਹਨਾਂ ਦੇ ਧਿਆਨ ਵਿੱਚ ਲਿਆਂਦੇ ਜਾਣ ਕਿ ਹੋਰ ਵੀ ਆਪਾਂ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਾ ਕੇ ਵਿਕਾਸ ਦੇ ਕੰਮ ਨੂੰ ਪਹਿਲ ਦਈਏ, ਤਾਂ ਕਿ ਸਰਕਾਰ ਜੋ ਚਾਹੁੰਦੀ ਆ ਵੀ ਸਰਬਪੱਖੀ ਵਿਕਾਸ ਇਲਾਕੇ ਦਾ, ਪਿੰਡਾਂ ਦਾ ਕਰਨਾ, ਆਪਾਂ ਸਾਰੇ ਹੀ ਰਲ ਕੇ ਸਰਕਾਰ ਨੂੰ ਸਹਿਯੋਗ ਕਰੀਏ ਔਰ ਜਿਹੜੇ ਕੰਮ ਹੋਣ ਵਾਲੇ ਆ ਧਿਆਨ ਵਿੱਚ ਲਿਆ ਕੇ ਅਫਸਰਾਂ ਦੇ ਆਪਾਂ ਜਲਦੀ ਹੀ ਉਹ ਵੀ ਸ਼ੁਰੂ ਕਰਾਵਾਂਗੇ। ਤੁਸੀਂ ਸਾਰੇ ਹੀ ਇਸ ਕੰਮ ਵਿੱਚ ਹਿੱਸਾ ਲੈਣ ਵਾਸਤੇ ਆਏ ਆ, ਤੁਹਾਡਾ ਸਾਰਿਆਂ ਦਾ ਧੰਨਵਾਦ ਆ ਕਿ ਜਿੱਥੇ ਸਰਕਾਰ ਚਾਹੁੰਦੀ ਆ ਉੱਥੇ ਤੁਸੀਂ ਲੋਕ ਵੀ ਚਾਹੁੰਦੇ ਡਿਵੈਲਪਮੈਂਟ ਕਰਾਉਣੀ, ਕਿ ਸਰਕਾਰ ਕਦੀ ਵੀ ਇਦਾਂ ਦਾ ਕੰਮ ਨਹੀਂ ਕਰੂਗੀ ਕਿ ਲੋਕਾਂ ਦੇ ਕੰਮ ਨੂੰ ਪਿੱਛੇ ਪਾ ਕੇ ਰੱਖਿਆ ਜਾਵੇ। ਜੋ ਲੋਕ ਚਾਹੁੰਦੇ ਆ, ਕਿਉਂਕਿ ਇਹ ਸਰਕਾਰ ਲੋਕਾਂ ਦੀ ਆ, ਲੋਕਾਂ ਵਿੱਚੋਂ ਹੀ ਬਣੀ ਆ, ਆਮ ਲੋਕਾਂ ਦੀ ਸਰਕਾਰ ਵਾ। ਨੁਮਾਇੰਦੇ ਸਾਡੇ ਸਾਰੇ ਆਮ ਘਰਾਂ ਦੇ ਬੱਚੇ ਆ। ਅਸੀਂ ਤੁਹਾਡੇ ਨਾਲ ਸਹਿਯੋਗ ਕਰਕੇ ਜੋ ਵੀ ਕੰਮ ਹੋਰ ਕਰਾਉਣ ਵਾਲੇ ਆ ਉਹ ਵੀ ਜਲਦੀ ਕਰਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।